ਫਾਜ਼ਿਲਕਾ ਜ਼ਿਲ੍ਹੇ 'ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਬ੍ਹ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਫਾਜ਼ਿਲਕਾ ਜ਼ਿਲ੍ਹੇ 'ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਬ੍ਹ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਫਾਜ਼ਿਲਕਾ ਜ਼ਿਲ੍ਹੇ 'ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਬ੍ਹ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਫਾਜ਼ਿਲਕਾ ਜ਼ਿਲ੍ਹੇ 'ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਬ੍ਹ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਫਾਜ਼ਿਲਕਾ ਜ਼ਿਲ੍ਹੇ 'ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਬ੍ਹ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ।